ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੜਕਸਾਰੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਫਾਜ਼ਿਲਕਾ ਦੇ ਫਿਰੋਜ਼ਪੁਰ ਰੋਡ ਫਲਾਈਓਵਰ ਦੇ ਨੇੜੇ ਇੱਕ ਦੁਕਾਨ ਦੇ ਵਿੱਚ ਘੋੜਾ ਟਰਾਲਾ ਜਾ ਵੱਜਿਆ, ਜਿਸ ਦੇ ਚਲਦਿਆਂ ਡਰਾਈਵਰ ਦੀ ਮੌਤ ਹੋ ਗਈ ਹੈ, ਜਦਕਿ ਕੰਡਕਟਰ ਕਾਫੀ ਗੰਭੀਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮੌਕੇ ਤੇ ਐਸਐਸਐਫ ਦੀ ਟੀਮ ਅਤੇ ਫਾਜ਼ਿਲਕਾ ਸਿਟੀ ਪੁਲਿਸ ਪਹੁੰਚੀ ਅਤੇ ਪੀਸੀਆਰ ਦੇ ਕਰਮਚਾਰੀ ਵੀ ਪਹੁੰਚੇ, ਜਿਨ੍ਹਾਂ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਅਤੇ ਦੋ ਹਾਈਡਰਾ ਮਸ਼ੀਨ ਮੰਗਾ ਕੇ ਘੋੜੇ ਟਰਾਲੇ ਨੂੰ ਦੁਕਾਨ ਤੋਂ ਬਾਹਰ ਖਿੱਚਿਆ ਗਿਆ ਅਤੇ ਵਿੱਚ ਫਸੇ ਹੋਏ ਡਰਾਈਵਰ ਦੀ ਸ਼ਵ ਨੂੰ ਬਾਹਰ ਕੱਢਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੈ। ਫਾਜ਼ਿਲਕਾ ਦੇ ਵਿੱਚ ਅੱਜ ਤੜਕਸਾਰੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤੜਕੇ ਸਵੇਰੇ ਤਿੰਨ ਵਜੇ ਇਹ ਹਾਦਸਾ ਹੋਇਆ ਹੈ, ਜਿਸ ਤੋਂ ਬਾਅਦ ਸੂਚਨਾ ਪੁਲਿਸ ਨੂੰ ਮਿਲੀ। ਪੁਲਿਸ ਮੌਕੇ ਤੇ ਪਹੁੰਚੀ, ਜਿਨ੍ਹਾਂ ਵੱਲੋਂ ਇੱਥੇ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ। ਤਿੰਨ ਘੰਟਿਆਂ ਦੀ ਕੜੀ ਮਿਹਨਤ ਤੋਂ ਬਾਅਦ ਇਸ ਘੋੜੇ ਟਰਾਲੇ ਨੂੰ ਦੁਕਾਨ ਤੋਂ ਬਾਹਰ ਕੱਢਿਆ ਗਿਆ ਅਤੇ ਡਰਾਈਵਰ ਦੀ ਲਾਸ਼ ਨੂੰ ਵਿੱਚੋਂ ਕੱਢਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਹੈ। ਇਸ ਹਾਦਸੇ ਦੇ ਵਿੱਚ ਦੁਕਾਨ ਦਾ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਫਾਜ਼ਿਲਕਾ ਦੇ ਫਿਰੋਜ਼ਪੁਰ ਰੋਡ ਫਲਾਈਓਵਰ ਦੇ ਨੇੜੇ ਇਹ ਹਾਦਸਾ ਹੋਇਆ ਹੈ। ਇੱਕ ਦੁਕਾਨ ਦੇ ਵਿੱਚ ਘੋੜਾ ਟਰਾਲਾ ਜਾ ਵੱਜਿਆ, ਜਿਸ ਦੇ ਚਲਦਿਆਂ ਇੱਕ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਦਕਿ ਉਸ ਦੇ ਨਾਲ ਲੱਗਦੀ ਇੱਕ ਖਾਲੀ ਪਈ ਦੁਕਾਨ ਦਾ ਵੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਕਨਫੈਕਸ਼ਨਰੀ ਦੀ ਦੁਕਾਨ ਦਾ ਸਾਰਾ ਸਮਾਨ ਟੁੱਟ ਗਿਆ ਹੈ ਅਤੇ ਉਸ ਦਾ ਕਾਫੀ ਨੁਕਸਾਨ ਹੋਇਆ ਹੈ। ਹਾਂਜੀ ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿਵੇਕ ਹੈ ਜੀ, ਵਿਵੇਕ ਬਾਗਲਾ।
ਵਿ- ਵਿਵੇਕ, ਕੀ ਗੱਲ ਹੋਈ ਹੈ ਇੱਥੇ ਆ?
ਅ, ਸਾਨੂੰ ਸਰ ਥੋੜ੍ਹੀ ਦੇਰ ਪਹਿਲੇ ਪਤਾ ਲੱਗਿਆ ਵੀ ਫੋਨ ਆਇਆ ਸੀ ਇੱਥੋਂ ਦੀ ਕਿਸੇ ਦਾ ਵੀ ਤੁਹਾਡੀ ਦੁਕਾਨ 'ਚ ਆ ਕੇ ਟਰੱਕ ਵੀ ਇੱਦਾਂ ਐਕਸੀਡੈਂਟ ਹੋ ਗਿਆ।
ਹੂੰ। ਹੂੰ ਤੇ
ਅਸੀਂ ਆਏ ਹਾਂ ਮੌਕੇ 'ਤੇ, ਵੇਖਿਆ ਜੀ, ਮੁੰਡੇ ਸੀਗੇ ਇੱਥੇ, ਉਹ ਦੱਸ ਰਹੇ ਵੀ ਕੰਡਕਟਰ ਨੂੰ ਉਹਨਾਂ ਨੇ ਹਸਪੀਟਲ ਭੇਜਿਆ ਤੇ ਜਿਹੜਾ ਡਰਾਈਵਰ ਹੈ ਉਹ ਸ਼ਾਇਦ ਵਿੱਚ ਹੀ ਹੈ ਜੀ ਅਜੇ ਤੱਕ।
ਹੂੰ ਅੱਛਾ, ਤੇ ਹੁਣ ਕੋਈ ਇਹਨੂੰ ਬਾਹਰ ਕੱਢਣ ਦੀ ਕੋਈ ਕੋਸ਼ਿਸ਼ ਚੱਲ ਰਹੀ ਹੈ?
ਪੁਲਿਸ ਵਾਲੇ ਆਏ ਹੋਏ ਆ ਜੀ, ਕਹਿੰਦੇ ਆ ਵੀ ਹਾਈਡਰਾ ਮੰਗਾਇਆ ਜੀ ਉਹਨਾਂ ਨੇ, ਵੇਖਦੇ ਹਾਂ ਹੁਣ ਆਉਂਦਾ।
ਹੂੰ ਕਿੰਨੇ ਕੁ ਵਜੇ ਦਾ ਹਾਦਸਾ ਕਹਿੰਦੇ ਨੇ ਹੋਇਆ?
ਤਿੰਨ ਸਾਢੇ ਤਿੰਨ ਵਜੇ ਦੀ ਗੱਲ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਤੁਹਾਡਾ ਜੀ?
ਨੁਕਸਾਨ ਜੀ ਦੁਕਾਨ ਦਾ ਤਾਂ ਬਹੁਤ ਨੁਕਸਾਨ ਹੋ ਗਿਆ, ਲਗਭਗ ਮੈਨੂੰ ਲੱਗਦਾ ਲੈਂਟਰ ਦਾ ਵੀ ਫਰਕ ਪਿਆ ਜੀ।
ਹੂੰ
ਕਾਫੀ ਟਰੱਕ ਅੰਦਰ ਵੜ ਗਿਆ ਜੀ, ਪੂਰਾ ਅੰਦਰ ਜਿਹੜਾ ਫਰਨੀਚਰ ਵਗੈਰਾ ਪਿਆ ਸੀ ਉਹ ਵੀ ਟੁੱਟ ਗਿਆ।
ਹੂੰ
ਹੁਣ ਵੇਖਦੇ ਆ ਬਾਕੀ ਜਦੋਂ ਟਰੱਕ ਕੱਢਣਗੇ ਫਿਰ ਪਤਾ ਲੱਗੇਗਾ ਦੁਕਾਨ ਦਾ ਐਕਚੁਅਲੀ ਕਿੰਨਾ ਨੁਕਸਾਨ ਹੋਇਆ ਜੀ। ਬੰਦਾ ਵੀ ਪਤਾ ਨਹੀਂ।
ਕਿਸ ਚੀਜ਼ ਦੀ ਦੁਕਾਨ ਹੈ ਇਹ?
ਆਪਣੀ ਕਨਫੈਕਸ਼ਨਰੀ ਦੁਕਾਨ ਹੈ ਜੀ।
ਠੀਕ। ਸੁਣਿਆ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੁਕਾਨ ਦੇ ਮਾਲਕ ਵਿਵੇਕ ਬਾਗਲਾ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਸਵੇਰੇ ਤਿੰਨ ਵਜੇ ਇਹ ਹਾਦਸਾ ਹੋਇਆ ਹੈ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਸੂਚਨਾ ਮਿਲੀ ਤਾਂ ਉਹ ਮੌਕੇ ਤੇ ਪਹੁੰਚੇ ਹਨ। ਉਹਨਾਂ ਨੇ ਦੱਸਿਆ ਕਿ ਹਾਦਸੇ ਦੇ ਵਿੱਚ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਹੈ। ਤੁਹਾਨੂੰ ਦੱਸ ਦਈਏ, ਫਿਰੋਜ਼ਪੁਰ ਰੋਡ ਤੇ ਫਿਰੋਜ਼ਪੁਰ ਵੱਲ ਤੋਂ ਇੱਕ ਘੋੜਾ ਟਰਾਲਾ ਫਾਜ਼ਿਲਕਾ ਵੱਲ ਆ ਰਿਹਾ ਸੀ। ਜਦੋਂ ਫਲਾਈਓਵਰ ਤੋਂ ਉਤਰਿਆ ਤਾਂ ਅਚਾਨਕ ਇਹ ਘੋੜਾ ਟਰਾਲਾ ਦੁਕਾਨਾਂ ਦੇ ਵਿੱਚ ਜਾ ਵੱਜਿਆ, ਜਿਸ ਦੇ ਚਲਦਿਆਂ ਵਿਵੇਕ ਬਾਗਲਾ ਦੀ ਦੁਕਾਨ ਦਾ ਕਾਫੀ ਨੁਕਸਾਨ ਹੋਇਆ ਹੈ, ਜਦਕਿ ਉਸ ਦੇ ਨਾਲ ਖਾਲੀ ਪਈ ਜਗਦੀਸ਼ ਸੇਤੀਆ ਦੀ ਦੁਕਾਨ ਦਾ ਵੀ ਨੁਕਸਾਨ ਹੋਇਆ ਹੈ। ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਚੌਕੀਦਾਰਾਂ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪੀਸੀਆਰ ਦੀ ਟੀਮ ਪਹੁੰਚੀ, ਜਿਸ ਤੋਂ ਬਾਅਦ ਐਸਐਸਐਫ ਟੀਮ ਵੀ ਮੌਕੇ ਤੇ ਪਹੁੰਚ ਗਈ ਅਤੇ ਥਾਣਾ ਸਿਟੀ ਦੇ ਏਐਸਆਈ ਜਸਪਾਲ ਸਿੰਘ ਵੀ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਕੜੀ ਮੁਸ਼ੱਕਤ ਦੇ ਨਾਲ ਇੱਥੇ ਰੈਸਕਿਊ ਚਲਾਇਆ ਗਿਆ ਅਤੇ ਇਸ ਘੋੜੇ ਟਰਾਲੇ ਨੂੰ ਦੁਕਾਨਾਂ ਦੇ ਵਿੱਚੋਂ ਬਾਹਰ ਕੱਢਿਆ ਗਿਆ। ਪਤਾ ਚੱਲਿਆ ਕਿ ਡਰਾਈਵਰ ਵਿੱਚ ਹੀ ਫਸਿਆ ਹੋਇਆ, ਜਿਸ ਤੋਂ ਬਾਅਦ ਦੋ ਹਾਈਡਰਾ ਮਸ਼ੀਨਾਂ ਦੀ ਮਦਦ ਦੇ ਨਾਲ ਘੋੜੇ ਦੀ ਬਾਡੀ ਨੂੰ ਅੱਗੇ ਕੀਤਾ ਗਿਆ ਅਤੇ ਇਸ ਦੇ ਵਿੱਚ ਪਈ ਡਰਾਈਵਰ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਤੇ ਉਸ ਨੂੰ ਐਂਬੂਲੈਂਸ ਦੇ ਰਾਹੀਂ ਫਾਜ਼ਿਲਕਾ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ। ਪੁਲਿਸ ਕਰਮਚਾਰੀਆਂ ਨੇ ਦੱਸਿਆ ਕਿ ਹਾਈਡਰਾ ਮਸ਼ੀਨ ਦੀ ਕਮੀ ਦੇ ਕਾਰਨ ਉਹਨਾਂ ਨੂੰ ਰੈਸਕਿਊ ਚਲਾਉਣ ਦੇ ਵਿੱਚ ਕਾਫੀ ਦਿੱਕਤ ਆਈ ਹੈ। ਉਹਨਾਂ ਨੇ ਸਰਕਾਰ ਤੋਂ ਹਾਈਡਰਾ ਮਸ਼ੀਨ ਥਾਣਿਆਂ ਦੇ ਵਿੱਚ ਦੇਣ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਹਾਈਡਰਾ ਮਸ਼ੀਨ ਜਲਦੀ ਮਿਲ ਜਾਂਦੀ ਤਾਂ ਜਲਦੀ ਰੈਸਕਿਊ ਚਲਾਇਆ ਜਾ ਸਕਦਾ ਸੀ। ਪੀਸੀਆਰ ਕਰਮਚਾਰੀ ਅਤੇ ਐਸਐਸਐਫ ਦੇ ਕਰਮਚਾਰੀ ਅਤੇ ਥਾਣਾ ਸਿਟੀ ਪੁਲਿਸ ਦੇ ਕਰਮਚਾਰੀ ਹਾਦਸੇ ਤੋਂ ਬਾਅਦ ਕਾਫੀ ਕੜੀ ਮਿਹਨਤ ਕਰਦੇ ਹੋਏ ਨਜ਼ਰ ਆਏ, ਜਿਨ੍ਹਾਂ ਵੱਲੋਂ ਕੜੀ ਮਿਹਨਤ ਦੇ ਨਾਲ ਡਰਾਈਵਰ ਦੀ ਲਾਸ਼ ਨੂੰ ਘੋੜੇ ਟਰਾਲੇ ਦੇ ਵਿੱਚੋਂ ਕੱਢਿਆ ਗਿਆ ਅਤੇ ਉਸ ਨੂੰ ਫਾਜ਼ਿਲਕਾ ਸਿਵਲ ਹਸਪਤਾਲ ਦੀ ਮੋਰਚੀ ਦੇ ਵਿੱਚ ਰਖਵਾਇਆ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪੀਸੀਆਰ ਅਤੇ ਐਸਐਸਐਫ ਦੇ ਕਰਮਚਾਰੀ ਰੈਸਕਿਊ ਕਰਨ ਦੇ ਵਿੱਚ ਜੁਟੇ ਹੋਏ ਹਨ ਅਤੇ ਥਾਣਾ ਸਿਟੀ ਪੁਲਿਸ ਇੱਥੇ ਮੌਜੂਦ ਹੈ, ਜਿਨ੍ਹਾਂ ਵੱਲੋਂ ਇੱਥੇ ਟ੍ਰੈਫਿਕ ਵਿਵਸਥਾ ਬਣਾਈ ਗਈ ਹੈ ਤਾਂ ਕਿ ਹੋਰ ਵੀ ਕੋਈ ਹਾਦਸਾ ਇੱਥੇ ਨਾ ਹੋ ਸਕੇ। ਫਾਜ਼ਿਲਕਾ ਦੇ ਵਿੱਚ ਅੱਜ ਤੜਕਸਾਰ ਹੀ ਇਹ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਤੜਕੇ ਤਿੰਨ ਵਜੇ ਇਹ ਹਾਦਸਾ ਹੋਇਆ, ਜਿਸ ਤੋਂ ਬਾਅਦ ਪੁਲਿਸ ਟੀਮ ਇੱਥੇ ਪਹੁੰਚੀ ਅਤੇ ਲੋਕ ਵੀ ਇੱਥੇ ਪਹੁੰਚ ਗਏ, ਜਿਨ੍ਹਾਂ ਵੱਲੋਂ ਇੱਥੇ ਰੈਸਕਿਊ ਚਲਾਇਆ ਗਿਆ ਅਤੇ ਕੰਡਕਟਰ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿਸ ਦੀ ਹਾਲਤ ਹੁਣ ਠੀਕ ਦੱਸੀ ਜਾ ਰਹੀ ਹੈ। ਜਦਕਿ ਇਸ ਹਾਦਸੇ ਦੇ ਵਿੱਚ ਘੋੜੇ ਟਰਾਲੇ ਦੇ ਡਰਾਈਵਰ ਦੀ ਮੌਤ ਹੋ ਚੁੱਕੀ ਹੈ ਅਤੇ ਦੁਕਾਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ ਤੇ ਘੋੜਾ ਟਰਾਲਾ ਵੀ ਪੂਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਗਿਆ ਹੈ।
ਆ ਕੁੰਡੀ ਆ ਗਈ ਯਾਰ, ਕੁੰਡੀ ਪਾ ਲਓ।
ਥੋੜਾ ਥੋੜਾ ਕਰ ਉਹਨੂੰ, ਹੌਲੀ ਹੌਲੀ ਯਾਰ। ਆ ਬੈਲਟ ਦੇ ਯਾਰ, ਬੈਲਟ।
ਨਹੀਂ ਨਹੀਂ, ਨਾਲ ਤਾਂ ਲਾਓ ਉੱਥੇ।
ਓਏ ਆ ਜਾਓ ਯਾਰ, ਹੋਰ ਤੁਸੀਂ ਖੜੇ ਕਰਦੇ ਜੇ।
ਯਾਰ ਉਹਨੇ ਫੜਾ ਮੈਨੂੰ ਹੋਰ ਨਾ ਫੜਾ ਉਹਨੇ ਕੀ ਹੈਗਾ ਬੰਦਾ ਹੀ ਜਾ ਕੇ ਭੈਣ
ਮੈਨੂੰ ਫੜਾਓ, ਤੁਸੀਂ ਵੀ ਹੋ ਜਾਓ।
ਪ੍ਰਿੰਸ, ਆ ਐਡਰੇ ਵਾਲਿਆਂ ਦੇ ਨੰਬਰ ਲਿਖ ਲੈ ਸਾਰੇ, ਫਿਰ ਆਪਾਂ ਨੂੰ ਲੋੜ ਪੈਂਦੀ ਹੈ ਫਿਰ ਆਪਾਂ ਗਾੜੀ ਲਿਆ ਕੇ ਨਾ ਛੋਟੀ। ਹਾਂਜੀ, ਤੇ ਲਾ ਲਾ।
ਜੀ ਨਾ ਜੀ।
ਮੇਰਾ ਨਾਮ ਸੰਨੀ ਕੁਮਾਰ ਜੀ।
ਸੰਨੀ, ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਸੀ ਇੱਥੇ, ਦੇਖਿਆ ਵੀ ਤੁਸੀਂ ਗੱਡੀ ਦੇ ਉੱਪਰ ਚੜ੍ਹੇ ਸੀਗੇ ਤੇ ਟ- ਅਹ ਕਰ ਰਹੇ ਸੀਗੇ, ਕੀ ਕਹੋਗੇ ਸਾਰੇ ਇਸ ਰੈਸਕਿਊ ਨੂੰ ਲੈ ਕੇ?
ਵੇਖੋ ਜੀ, ਕੀ ਗੱਲ ਹੋਈ, ਕੀ ਗੱਲ ਨਹੀਂ, ਗੱਡੀ ਡਰਾਈਵਰ ਨਾਲ ਆਪਾਂ ਨੂੰ ਤਾਂ ਪਤਾ ਨਹੀਂ ਜੀ।
ਹੂੰ
ਠੀਕ ਹੈ, ਤੇ ਸਾਨੂੰ ਸਵੇਰੇ ਫੋਨ ਆਇਆ ਵੀ ਤੁਹਾਡੇ ਇਸ ਤਰ੍ਹਾਂ ਜਵਾਈ ਦੁਕਾਨ ਤੇ ਗੱਡੀ ਅੰਦਰ ਚਲੀ ਗਈ, ਤੇ ਅਸੀਂ ਆਏ ਹਾਂ ਮੌਕੇ ਤੇ।
ਹੂੰ
ਔਰ ਬੰਦੇ ਨੂੰ ਮਾੜਾ ਮੋਟਾ ਨਾਲ ਲੱਗ ਕੇ ਕਰਨਾ ਚਾਹੀਦਾ ਹੈ, ਚਾਹੇ ਬੰਦਾ ਬਾਹਰ ਦਾ ਹੈ। ਠੀਕ ਹੈ ਜੀ, ਜੋ ਵਾਕਿਆ ਵਾਕਿਆ ਬਹੁਤ ਮਾੜਾ ਹੋਇਆ ਜੀ।
ਜੀ
ਬਾਕੀ ਵੇਖੋ, ਪਰਮਾਤਮਾ ਨੂੰ ਪਤਾ ਹੈ ਵੀ ਡਰਾਈਵਰ ਨੂੰ ਨੀਂਦ ਆਈ ਏ ਕਿ ਉਹ ਲਾਈਟਾਂ ਪਈਆਂ ਨੇ ਕਿ ਘਬਰਾਹਟ ਦੇ ਨਾਲ ਐਕਸੀਲੇਟਰ ਤੇ ਪੈਰ ਆ ਗਿਆ ਜੀ।
ਜੀ ਹੂੰ
ਇਹ ਤਾਂ ਮੌਕੇ ਦੀ ਗੱਲ ਹੈ ਜੀ।
ਜੀ, ਹੁਣ ਕਿੰਨੀਆਂ ਦੁਕਾਨਾਂ ਦਾ ਨੁਕਸਾਨ ਹੋਇਆ ਜੀ ਇੱਥੇ?
ਦੋ ਦੁਕਾਨਾਂ ਦਾ ਨੁਕਸਾਨ ਹੈ ਜੀ।
ਕਿੰਨੀਆਂ ਕਿੰਨੀਆਂ ਦੁਕਾਨਾਂ ਸਰ? ਇੱਕ ਬਿਲਕੁਲ।
ਇੱਕ ਤਾਂ ਇਹ ਦੁਕਾਨ ਹੈਗੀ ਏ ਜਗਦੀਸ਼ ਸੇਤੀਆ ਜੀ ਦੀ, ਔਰ ਦੂਜੀ ਦੁਕਾਨ ਕਿਹਨਾਂ ਦੀ?
ਅੱਛਾ ਜੀ।
ਵਿਵੇਕ ਬਾਗਲਾ ਜੀ ਦੀ ਦੁਕਾਨ ਦੂਸਰੀ ਜੀ। ਇਹ ਦੋ ਦੁਕਾਨਾਂ ਦਾ ਨੁਕਸਾਨ ਹੋਇਆ ਜੀ। ਵਿਵੇਕ ਬਾਗਲਾ ਜੀ ਦਾ ਨੁਕਸਾਨ ਬਹੁਤ ਭਾਰੀ ਹੋਇਆ ਜੀ। ਅੰਦਰ ਮੰਨਿਆ ਜਾਂਦਾ ਆਪਣਾ ਕਾਊਂਟਰ ਵਗੈਰਾ ਟੁੱਟ ਗਏ ਨੇ ਔਰ ਪਿੱਲਰ ਵੀ ਟੁੱਟ ਗਏ ਨੇ, ਕਿਵੇਂ ਸਮਾਨ ਸਾਰਾ ਖਰਾਬ ਹੋ ਗਿਆ ਇਹਨਾਂ ਦਾ।
ਹੂੰ ਕਿੰਨਾ ਕੁ ਔਖਾ ਸੀਗਾ ਰੈਸਕਿਊ, ਤੁਸੀਂ ਦੇਖਿਆ ਨਾਲ ਤੁਸੀਂ ਲੱਗੇ ਰਹੇ ਹੋ?
ਇਹ ਭਾਜੀ ਵੈਸੇ ਤਾਂ ਇੱਕ ਬੰਦੇ ਦੇ ਵੱਸ ਦੀ ਖੇਡ ਨਹੀਂ ਸੀਗੀ। ਦੋ ਇਹਨਾਂ ਕਰੇਨਾਂ ਆਈਆਂ ਨੇ, ਦੋ ਕਰੇਨਾਂ ਦੇ ਨਾਲ ਹੀ ਇਹ ਕੰਮ ਜਿਹੜਾ ਸਫਲ ਹੋ ਸਕਿਆ, ਬੰਦਾ ਕੱਢ ਸਕੇ ਨੇ ਬਾਹਰ, ਨਹੀਂ ਤਾਂ ਕੰਮ ਔਖਾ ਸੀਗਾ।
ਜੀ। ਉੱਪਰ ਚੜੇ ਹੋਏ ਸੀਗੇ ਇਹਦੇ ਤੇ ਕਿਸ ਤਰ੍ਹਾਂ ਨਾਲ ਸਾਰਾ ਰੈਸਕਿਊ ਕੀਤਾ, ਇਹਦੇ ਬਾਰੇ ਦੱਸੋ।
ਅਸੀਂ ਇਹਨਾਂ ਦੁਕਾਨਾਂ 'ਚ ਵੱਜਣ ਕਰਕੇ ਜਿਹੜਾ ਮਲਬਾ ਸੀਗਾ ਦੁਕਾਨਾਂ ਦਾ, ਉਹ ਹੀ ਟਰੱਕ ਉੱਪਰ ਆ ਗਿਆ ਸੀਗਾ ਜੀ।
ਹੂੰ
ਪਹਿਲਾਂ ਤਾਂ ਅਸੀਂ ਮਲਬਾ ਹਟਾਇਆ, ਫਿਰ ਜਿਹੜੀ ਬੋਡੀ ਸੀਗੀ ਉਹ ਦੋਵਾਂ ਕਰੇਨਾਂ ਦੀ ਮਦਦ ਨਾਲ ਉਹਨਾਂ ਨੂੰ ਪਾਸੇ ਕਰਕੇ ਬੰਦੇ ਨੂੰ ਕੱਢਿਆ ਗਿਆ ਜੀ।
ਹੂੰ ਜੀ, ਕਿੰਨਾ ਕੁ ਔਖਾ ਸੀਗਾ ਇਹ ਸਾਰਾ ਜਿਹੜਾ ਰੈਸਕਿਊ ਜੀ?
ਰੈਸਕਿਊ ਜੀ ਜਿਹੜਾ ਇਹ ਸੁਬਾਹ ਹੋ ਜਾਂਦੇ ਐਕਸੀਡੈਂਟ ਬਹੁਤ ਔਖੇ ਹੁੰਦੇ, ਕਿਉਂਕਿ ਛੇਤੀ ਕੋਈ ਹੈਡਰੇ ਵਾਲਾ, ਕੋਈ ਜੇਸੀਬੀ ਵਾਲਾ ਕੋਈ ਮਿਲਦਾ ਨਹੀਂਗਾ, ਇਸ ਕਰਕੇ ਰੈਸਕਿਊ ਔਖਾ ਹੋ ਜਾਂਦਾ।
ਜੀ।
ਅਗਰ ਮੌਕੇ ਤੇ ਕੋਈ ਸਾਨੂੰ ਪਹੁੰਚ ਮਿਲ ਜੇ ਤਾਂ ਇਹ ਬਹੁਤ ਚੀਜ਼ਾਂ ਪਹਿਲਾਂ ਹੋ ਜਾਂਦੀਆਂ ਸੀਗੀਆਂ।
ਹੁਣ ਕਿੰਨੇ ਜਣੇ ਸੀਗੇ ਜਿਹੜੇ ਵਿੱਚੋਂ ਕੱਢੇ ਗਏ ਆ ਜੀ?
ਇਹ ਇੱਕ ਜਣਾ ਸੀਗਾ, ਇੱਕ ਜਿਹੜਾ ਕਨੈਕਟਰ ਸੀ ਉਹ ਤਾਂ ਸੇਫ ਸਾਈਡ ਸੀਗਾ ਜੀ, ਉਹਨੂੰ ਤਾਂ ਪਹਿਲਾਂ ਹੀ ਕੱਢ ਲਿਆ ਗਿਆ ਸੀਗਾ।
ਜੀ। ਹੂੰ
ਇਸ ਦੇ ਮਲਬਾ ਟਰੱਕ ਵਿੱਚ ਫਸਿਆ ਹੋਣ ਕਰਕੇ ਸਾਨੂੰ ਦੋ ਹਾਈਡਰਿਆਂ ਦੀ ਮਦਦ ਨਾਲ ਬੰਦੇ ਨੂੰ ਬਾਹਰ ਕੱਢਣਾ ਪਿਆ ਜੀ।
ਇਹ ਵੀ ਮੁਲਾਜ਼ਮ ਜਿਹੜਾ ਉੱਤੇ ਨਹੀਂ ਚੜ੍ਹ ਰਿਹਾ ਸੀ, ਤੁਸੀਂ ਜਿਹੜਾ ਚੜ੍ਹ ਕੇ ਪਹਿਲ ਕਦਮੀ ਕੀਤੀ ਤੇ ਰੈਸਕਿਊ ਕੀਤਾ, ਕੀ ਕਹੋਗੇ ਸਾਰੇ ਰੈਸਕਿਊ ਨੂੰ ਲੈ ਕੇ?
ਰੈਸਕਿਊ ਨੂੰ ਜੀ ਮੰਨ ਲਓ ਕੋਈ ਇਹ ਕਿਸੇ ਦੇ ਮੰਨ ਕੇ ਚੱਲ ਅਣਸੁਖਾਵੀਂ ਘਟਨਾ ਹੋ ਸਕਦੀ ਹੈ, ਕਿਸੇ ਨਾਲ ਵੀ ਹੋ ਸਕਦੀ ਹੈ, ਪਰ ਆਪਾਂ ਨੂੰ ਪ- ਮੰਨ ਕੇ ਚਲੋ ਸਾਥ ਦੇਣਾ ਚਾਹੀਦਾ ਪਬਲਿਕ ਦਾ, ਠੀਕ ਆ, ਪਬਲਿਕ ਨੂੰ ਵੀ ਸਾਥ ਦੇਣਾ ਚਾਹੀਦਾ ਸਾਡਾ।
ਜੀ। ਜੀ, ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਸੀ ਜਿਹੜਾ ਇਹ ਹਾਦਸੇ ਦੀ?
ਸਾਨੂੰ ਸਾਢੇ ਤਿੰਨ ਚਾਰ ਵਜੇ ਕਾਲ ਆ ਗਈ ਸੀਗੀ।
ਅੱਛਾ ਜੀ।
ਫਿਰ ਅਸੀਂ ਉੱਧਰ ਕੰਪਲੇਂਟ 'ਤੇ ਸੀਗੇ, ਉੱਧਰੋਂ ਅਸੀਂ ਨਾਲ ਦੀ ਨਾਲ ਇੱਧਰ ਆਏ।
ਹੂੰ ਜੀ।
ਇੱਧਰ ਆ ਕੇ ਫਿਰ ਅ, ਆਪਣੇ ਕ੍ਰੇਨ ਵਾਲਿਆਂ ਨੂੰ ਫੋਨ ਕੀਤਾ ਇਹਨਾਂ ਨੂੰ, ਫਿਰ ਇਹ ਆਏ। ਟਾਈਮ ਲੱਗ ਹੀ ਗਿਆ, ਕਾਫੀ ਟਾਈਮ ਲੱਗ ਗਿਆ। ਇੱਕ ਬੰਦਾ ਜਿਹੜਾ ਸੀਗਾ ਉਹ ਕੱਢ ਲਿਆ ਸੀ, ਉਹਨੂੰ ਹਸਪੀਟਲ ਸਹੀ ਸਲਾਮਤ ਪਹੁੰਚਾਤਾ ਸੀਗਾ।
ਹੂੰ
ਅਤੇ ਜਿਹੜਾ ਇਹ ਬੰਦਾ ਸੀਗਾ, ਇਹ ਬੰਦਾ ਮੌਕੇ 'ਤੇ ਡੈਡ ਹੋ ਗਿਆ ਸੀਗਾ, ਫਿਰ ਇਹਨੂੰ ਹੁਣ ਕੱਢਿਆ ਬਾਹਰ।
ਕਹੋਗੇ ਇਸ ਹਾਦਸੇ ਨੂੰ ਲੈ ਕੇ, ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਸੀ ਔਰ ਕਿਸ ਤਰ੍ਹਾਂ ਰੈਸਕਿਊ ਕੀਤਾ ਗਿਆ ਸਾਰਾ ਇਹ?
ਇਹ ਜੀ ਦੋ ਕੁ ਘੰਟੇ ਪਹਿਲਾਂ ਅਸੀਂ ਪੈਟਰੋਲਿੰਗ ਤੇ ਸੀਗੇ ਮਤਲਬ ਸਾਨੂੰ ਕੋਈ ਰਾਹਗੀਰ ਤੋਂ ਸੂਚਨਾ ਮਿਲੀ ਸੀ ਕਿ ਭੰਬਾ ਵੱਟੂ ਕੋਲੇ ਕੋਈ ਸਫੈਦੇ ਡਿੱਗੇ ਪਏ ਆ ਤੇ ਰਸਤਾ ਜਾਮ।
ਹੂੰ
ਅਸੀਂ ਉਧਰ ਜਾ ਰਹੇ ਸੀ ਪੈਟਰੋਲ ਦੌਰਾਨ ਸਾਨੂੰ ਕਿ ਮਤਲਬ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਪੁਲ ਇੰਦੇ ਸਾਰ ਫਾਜ਼ਿਲਕਾ ਕੋਈ ਹਾਦਸਾ ਹੋ ਗਿਆ।
ਜੀ।
ਪਰ ਸਾਨੂੰ ਅੱਧੇ ਘੰਟਾ ਲੱਗ ਗਿਆ ਆਉਂਦੇ ਆਉਂਦੇ। ਅਸੀਂ ਦੇਖਿਆ ਆ ਕੇ, ਅਸੀਂ ਫਿਰ ਹੈਡਰੇ ਦਾ ਪ੍ਰਬੰਧ ਕੀਤਾ। ਪਹਿਲਾਂ ਇੱਧਰੋਂ ਆਪਣੇ ਪੁਲ ਤੋਂ ਪਾਰ ਗਏ, ਉਹ ਨਹੀਂ ਮੇ ਪ੍ਰਬੰਧ ਹੋਇਆ। ਫਿਰ ਅਸੀਂ ਗਏ ਜੀ ਟਰੱਕ ਯੂਨੀਅਨ, ਉੱਥੇ ਪ੍ਰਬੰਧ ਨਹੀਂ ਹੋਇਆ। ਫਿਰ ਬ੍ਰਦਰ ਢਾਬੇ ਕੋਲੋਂ ਅਸੀਂ ਹੈਡਰਿਆਂ ਦਾ ਪ੍ਰਬੰਧ ਕਰਕੇ ਦੋ ਹੈਡਰੇ ਲਿਆਂਦੇ ਜੀ, ਤੇ ਜਿਹੜਾ ਕਿ ਹੁਣ ਡਰਾਈਵਰ ਨੂੰ ਵਿੱਚੋਂ ਕੱਢਿਆ ਗਿਆ ਜੀ।
ਡਰਾਈਵਰ ਦੀ?
ਹਾਂ, ਜਿਹੜੇ ਮਿੱਤਰ ਕੋਲ।
ਅੱਛਾ ਜੀ, ਇਹ ਕਿੰਨੇ ਜਾਣੇ ਸੀ ਜੀ ਟੋਟਲ ਟਰੱਕ 'ਚ, ਕੋਈ ਲੱਗਿਆ ਪਤਾ?
ਇਹ ਦੱਸਦੇ ਆ ਸਾਡੇ ਆਉਣ ਤੋਂ ਪਹਿਲਾਂ ਇੱਕ ਮੁੰਡਾ ਹੋਰ ਸੀ ਮਗਰ, ਇਹਨਾਂ ਦਾ ਟਰਾਲਾ ਹੋਰ ਸੀਗਾ ਜਿਹਨੂੰ ਕੋਈ ਇੱਕ ਨੂੰ ਲਿਜਾ ਚੁੱਕੇ ਸੀ ਉਹ, ਪਤਾ ਨਹੀਂ ਹੁਣ ਕੋਈ ਵੀ ਹਸਪੀਟਲ ਲੈ ਕੇ ਗਏ ਆ ਕਿ ਨਾਲ ਲੈ ਗਏ ਆ, ਇਹ ਨਹੀਂ ਪਤਾ।
ਅੱਛਾ ਜੀ। ਕਿੰਨ ਕਿੰਨੀਆਂ ਸਰ ਦੁਕਾਨਾਂ ਦਾ ਨੁਕਸਾਨ ਹੋ ਗਿਆ ਜੀ ਇੱਥੇ?
ਦੁਕਾਨਾਂ ਵੇਖ ਲਓ ਜੀ ਆਪ, ਦੋ ਦੁਕਾਨਾਂ ਦਾ ਨੁਕਸਾਨ ਹੋ ਹੀ ਗਿਆ ਜੀ।
ਜੀ, ਤੇ ਹੁਣ ਕੀ ਕਹੋਗੇ, ਜਿਵੇਂ ਇੰਨੀ ਦਿੱਕਤ ਆਉਂਦੀ ਹੈ, ਜਿਵੇਂ ਹਾਈਡਰੇ ਨੂੰ ਲੈ ਕੇ ਕਈ ਵਾਰੀ ਹਾਦਸਾ ਹੋ ਜਾਂਦਾ, ਹਾਈਡਰੇ ਵਗੈਰਾ ਨਹੀਂ ਮਿਲਦੇ ਜਾਂ ਕੋਈ?
ਹਾਂਜੀ, ਹੈਡਰ ਤਾਂ ਅਸੀਂ ਇਹ ਕਹਿੰਦੇ ਵੀ ਕੋਈ ਵੀ ਮਤਲਬ ਜਿਵੇਂ ਕਿ ਵੀ ਆਪਣੇ ਪਬਲਿਕ ਦਾ ਲੈ ਲਓ, ਜਿਹੜਾ ਕੋਈ ਪਹਿਲਾਂ ਆ ਜਾਂਦਾ, ਮਤਲਬ ਆਪਾਂ ਲੋਕਲ ਹੈਗੇ ਆ, ਆਪਾਂ ਨੂੰ ਕੋਈ ਹੈਡਰ ਦਾ ਪ੍ਰਬੰਧ ਕਰਨਾ ਚਾਹੀਦਾ ਜਾਂ ਕੋਈ ਥਾਣੇ ਸੂਚਨਾ ਦੇਣੀ ਚਾਹੀਦੀ ਹੈ, ਜਿੰਨਾ ਵੀ ਹੋ ਸਕੇ।
ਜੀ
ਆਹ ਵੀਡੀਓ ਮੂਵੀਆਂ ਬਣਾਉਣ ਨਾਲੋਂ, ਫੋਟੋ ਕਰਨ ਨਾਲੋਂ ਅਜੇ ਆਪਾਂ ਕਿਸੇ ਦੀ ਸਹਾਇਤਾ ਕਰੀਏ, ਜੇਕਰ ਕਿਸੇ ਦੀ ਜਾਨ ਬਚ ਸਕੇ।
ਜੀ, ਮਤਲਬ ਵੀਡੀਓ ਫੋਟੋਆਂ ਵਾਲੇ ਜ਼ਿਆਦਾ ਹੁੰਦੇ ਆ ਜੀ।
ਹਾਂਜੀ, ਮਤਲਬ ਆਪਾਂ ਉਹ ਕੰਮ ਕਰੀਏ ਜਿਹਦੇ 'ਚ ਕਿਸੇ ਦੀ ਜਾਨ ਬਚ ਸਕੇ। ਵੀਡੀਓ ਜ਼ਿਆਦਾ ਬਣਾਉਣ ਨਾਲ, ਵੀਡੀਓ ਇੱਕ ਬੰਦਾ ਹੀ ਬਣਾ ਸਕਦਾ, ਸਾਰਿਆਂ ਦੇ ਬਣਾਉਣ ਨਾਲ ਕੋਈ ਫਾਇਦਾ ਨਹੀਂ।
ਜੀ ਇੱਥੇ
ਇਹ ਜੀ ਟਰਾਲਾ ਆ ਰਿਹਾ ਸੀਗਾ, ਅਨੋਖਾ ਰਾਜਸਥਾਨ ਦਾ ਟਰਾਲਾ ਸੀਗਾ।
ਹੂੰ
ਇਹ ਸੁਬਾਹ ਕਿਤੇ ਚਾਰ ਕੁ ਵਜੇ ਇਹਨਾਂ ਨੂੰ ਹੁਣ ਦੇਖਾਂਗੇ, ਕਨੈਕਟਰ ਉੱਥੇ ਹਸਪਤਾਲ ਦੇ ਵਿੱਚ ਹੈਗਾ, ਉਹਨੂੰ ਪੁੱਛ ਕਰਾਂਗੇ ਵੀ ਕੀ ਗੱਲ ਹੋਈ ਆ।
ਹੂੰ
ਤੇ ਜਿਹੜਾ ਆ ਕੇ ਇਹਨੇ ਪੁਲ ਦੇ ਲ- ਲਹਿੰਦਿਆਂ ਸਾਰ ਹੀ ਜਿਹੜਾ ਥੱਲੇ ਦੁਕਾਨ ਦੇ ਵਿੱਚ ਵੜ ਗਿਆ ਹੈ। ਇਹਦਾ ਹੁਣ ਕਾਰਨਾਂ ਦਾ ਪਤਾ ਲੱਗੂ ਲੱਗੂਗਾ ਵੀ ਕੀ ਕਾਰਨ ਸੀਗਾ ਇਹਦਾ, ਵੀ ਜਾਂ ਕੋਈ ਨੀਂਦ ਆਈ ਜਾਂ ਕਿਵੇਂ ਆ।
ਠੀਕ ਹੂੰ
ਉਸ ਕਰਕੇ ਜਿਹੜੀ ਆ ਡਰਾਈਵਰ ਦੀ ਤੇ ਉਹ ਛੱਤ ਟੁੱਟਣ ਦੇ ਨਾਲ ਛੱਤ ਜਿਹੜੀ ਸੀ ਉਹ ਦੁਕਾਨ ਦੀ ਉੱਪਰ ਡਿੱਗਣ ਕ- ਕਰਕੇ ਡਰਾਈਵਰ ਦੀ ਜਿਹੜੀ ਮੌਤ ਹੋ ਗਈ ਆ, ਤੇ ਕਨੈਕਟਰ ਜਿਹੜਾ ਉਹਨੂੰ ਮਾਮੂਲੀ ਸੱਟਾਂ ਹੈਗੀਆਂ ਨੇ, ਉਹਨੂੰ ਅਸੀਂ ਸ- ਸਰਕਾਰੀ ਹਸਪਤਾਲ ਜਿਹੜਾ ਸੀਗਾ ਚਾਰ ਵਜੇ ਅਸੀਂ ਉਹਨੂੰ ਦਾ- ਦਾਖਲ ਕ- ਕਰਵਾ ਦਿੱਤਾ ਸੀਗਾ।
ਦੁਕਾਨਾਂ ਦਾ ਵੀ ਕੋਈ ਨੁਕਸਾਨ ਹੋਇਆ ਜੀ?
ਦੁਕਾਨ ਦਾ ਵੀ ਜਿਹੜਾ ਨੁਕ- ਨੁਕਸਾਨ ਜਿਹੜਾ ਕਾਫੀ ਹੋਇਆ ਜਿਹੜਾ ਅੰਦਰ।
ਕਿੰਨੀਆਂ ਦੁਕਾਨਾਂ ਦਾ ਹੋਇਆ ਜੀ?
ਇੱਕ ਦੁਕਾਨ ਦਾ ਹੋਇਆ ਜੀ, ਜਿਹੜਾ ਮੁੱਖ ਜਿਹੜੀ ਮੇਨ ਦੁਕਾਨ, ਦੋ ਦੋ ਦੁਕਾਨਾਂ ਦੋ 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 ਦੁਕਾਨਾਂ ਨੇ ਜੀ ਨਾਲ ਨਾਲ ਜਿਹੜੀਆਂ ਦੋ ਦੁਕਾਨਾਂ ਜਿਹੜੀਆਂ ਨੇ ਉਹ ਕਾਫੀ ਜਿਹੜਾ ਉਹਨਾਂ ਦਾ ਨੁਕਸਾਨ ਹੋ ਗਿਆ।
ਅੱਛਾ ਜੀ। ਸਰ, ਹੁਣ ਕਿਸ ਤਰ੍ਹਾਂ ਦੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਅਗਲੀ ਕਾਰਵਾਈ ਵੇਖੋ ਜੀ ਬਣਾਉਂਦੇ ਨੇ ਮਾਲਕ ਇਹਨਾਂ ਦੇ, ਜਿਵੇਂ ਉਹ ਮਾਲਕਾਂ ਦੇ ਅਮ, ਅਗਲੀ ਜਿਹੜੀ ਕਾਰਵਾਈ ਆ ਅਫਸਰ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਵੀ ਕਾਰਵਾਈ ਹੋਈ ਕਾਨੂੰਨੀ ਕਾਰਵਾਈ ਕਰਨ।
ਕਿੰਨਾ ਔਖਾ ਸਰ ਸੀਗਾ ਰੈਸਕਿਊ ਜਿਹੜਾ ਕੀਤਾ ਗਿਆ ਜੀ ਇਹ?
ਬਹੁਤ ਜ਼ਿਆਦਾ ਜੀ, ਅਸੀਂ ਸਵੇਰ ਆਪਣੇ ਤਿੰਨ ਵਜੇ ਦੇ ਲੱਗੇ ਹੋਏ ਆ ਜੀ। ਉਦੋਂ ਦੇ ਅਸੀਂ ਜਿਹੜੀਆਂ ਕਰੈਨਾਂ ਜਿਹੜੀਆਂ ਸੀ ਉਹ ਲੱਭ ਕੇ ਲਿਆ ਕੇ ਇਹਨਾਂ ਨੂੰ ਅਸੀਂ ਮਤਲਬ ਉਹ ਲਿਆ ਕੇ ਕੱਢਿਆ ਹੈ।
ਹੂੰ।
ਅਸੀਂ ਤੇ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਜਿਹੜੀ ਇੱਕ ਸਰਕਾਰੀ ਜਿਹੜੀ ਆ ਇੱਕ ਕਰੈਨ ਹੋਣੀ ਚਾਹੀਦੀ, ਜਿਹੜਾ ਕੁਦਰਤੀ ਕੋਈ ਹਾਦਸਾ ਹੋ ਜਾਵੇ, ਜਿਹੜਾ ਮੌਕੇ 'ਤੇ ਆ ਕੇ ਅਸੀਂ ਡਰਾਈਵਰ ਦੀ ਜਿਹੜੀ ਜਾਨ ਬਚਾਈ ਜਾ ਸਕੇ।